ਇੱਕ ਪਾਸੇ ਸਿਆਸੀ ਪਾਰਟੀਆਂ ਦੇ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ, ਜਿੱਥੇ ਕਿ ਅਕਾਲੀ ਦਲ ਦੇ ਯੂਥ ਆਗੂ ਦੀ ਗ੍ਰਿਫਤਾਰੀ ਹੋਈ ਹੈ। ਜੀ ਹਾਂ, 2.5 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਮ ਸਾਹਿਲ ਗੋਇਲ ਦੱਸਿਆ ਜਾ ਰਿਹਾ। ਤਾਂ ਦੱਸਿਆ ਜਾ ਰਿਹਾ ਕਿ ਇੱਕ ਸਰਪੰਚ ਤੋਂ 2.5 ਲੱਖ ਰੁਪਏ ਦੀ ਰਿਸ਼ਵਤ ਲਈ ਗਈ ਸੀ। ਮੌਕੇ ਦੀ ਵੀਡੀਓ ਤੱਕ ਵਾਇਰਲ ਹੋਈ ਹੈ ਤੇ ਜਦੋਂ ਸਰਪੰਚ ਦਾ ਇੱਕ ਕੇਸ ਦੇ ਵਿੱਚੋਂ ਨਾਮ ਨਹੀਂ ਕਢਵਾਇਆ ਗਿਆ ਤਾਂ ਸਰਪੰਚ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਕਿ ਮੇਰੇ ਪੈਸੇ ਵਾਪਸ ਕੀਤੇ ਜਾਣ, ਪਰ ਅਜਿਹੇ ਦੇ ਵਿੱਚ ਸਰਪੰਚ ਨੂੰ ਧਮਕਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਸਰਪੰਚ ਦੇ ਬੇਟੇ ਦੇ ਕਹਿਣ ਤੇ ਇਹ ਕਾਰਵਾਈ ਜਿਹੜੀ ਹੈ ਵਿਜੀਲੈਂਸ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਬੇਟੇ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਦੋਂ 2.5 ਲੱਖ ਰੁਪਏ ਦੀ ਰਿਸ਼ਵਤ ਇਸ ਯੂਥ ਆਗੂ ਦੇ ਵੱਲੋਂ ਲਈ ਗਈ ਹੈ, ਜਿਸ ਦਾ ਨਾਮ ਸਾਹਿਲ ਗੋਇਲ ਦੱਸਿਆ ਜਾ ਰਿਹਾ। ਤਾਂ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਵਿਭਾਗ ਦੇ ਵੱਲੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਅਕਾਲੀ ਦਲ ਦਾ ਯੂਥ ਆਗੂ ਅਖਵਾਉਣ ਵਾਲਾ ਸਾਹਿਲ ਗੋਇਲ ਹੈ ਤੇ ਦੂਜਾ ਉਸਦਾ ਸਾਥੀ ਪਰਮਜੀਤ ਸਿੰਘ ਉਰਫ ਪੰਮਾ ਦੱਸਿਆ ਜਾ ਰਿਹਾ ਹੈ। ਇਸ ਪੂਰੇ ਮਾਮਲੇ 'ਚ ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਪਟਿਆਲਾ ਤੋਂ ਅਜੇ ਕੁਮਾਰ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜੀ ਅਜੇ ਕੁਮਾਰ ਜੀ, ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਦਾ ਯੂਥ ਆਗੂ ਹੈ, ਉਸ ਨੂੰ 2.5 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਜੀ ਮੀਨਾਕਸ਼ੀ, ਬਿਲਕੁਲ ਸਹੀ ਸੁਣਿਆ ਤੁਸੀਂ। ਪਟਿਆਲਾ ਵਿੱਚ ਅੱਜ ਵਿਜੀਲੈਂਸ ਜਿਹੜਾ ਕਿ 2 ਦਿਨ ਪਹਿਲਾਂ ਵੱਡੀ ਹਰਕਤ ਵਿੱਚ ਆਉਂਦੀ ਹੈ, ਜਿਸ ਨੂੰ ਦੱਸ ਦਈਏ ਸਾਹਿਲ ਗੋਇਲ ਜਿਹੜਾ ਕੀ ਹੈ ਅਕਾਲੀ ਲੀਡਰ ਦਾ ਯੂਥ ਦੱਸਿਆ ਜਾਂਦਾ ਸੀਗਾ, ਜਿਹੜਾ ਕਿ ਬਥੇਰੇ ਇਹੋ ਜਿਹੇ ਕੰਮ ਕਰਦਾ ਸੀਗਾ ਜਿਸ ਵਿੱਚ ਕਿ ਉਹਨੂੰ ਕੁਝ ਪ੍ਰੋਫਿਟ ਹੋਵੇ, ਕੁਝ ਲੋਸ ਹੋਵੇ, ਜਿਸ ਨੂੰ ਲੈ ਕੇ ਕਿ 2018 ਵਿੱਚ ਇੱਕ ਜਿਹੜਾ ਕੀ ਆ ਫੰਡ ਘੁਟਾਲੇ ਵਿੱਚ ਸਾਬਕਾ ਸਰਪੰਚ ਦਾ ਨਾਮ ਆਉਂਦਾ ਹੈ ਤੇ ਜਿਹੜੀ ਕਿ ਉਹ ਇਹਦੇ ਨਾਲ ਕਲੋਜ਼ ਕਰਦੇ ਨੇ। ਉਸ ਤੋਂ ਬਾਅਦ ਸਾਹਿਲ ਗੋਇਲ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਵਿਜੀਲੈਂਸ ਨਾਲ ਉਹਦੇ ਅੱਛੇ ਲਿੰਕ ਨੇ ਤੇ ਜਿਹੜੀ ਕਿ 2.5 ਲੱਖ ਦੀ ਰਕਮ ਲੱਗੇਗੀ ਉਹਨਾਂ ਦਾ ਨਾਮ ਕਢਵਾਉਣ ਲਈ।
ਜੀ।
ਪਰੰਤੂ ਟਾਈਮ ਬੀਤਣ ਨਾਲ ਜਦ ਉਸਨੇ ਨਾਮ ਨਹੀਂ ਕਢਵਾ ਪਾਉਂਦਾ ਤਾਂ ਉਸਦਾ ਜਿਹੜਾ ਕਿ ਸਾਬਕਾ ਸਰਪੰਚ ਦਾ ਬੇਟਾ ਹੈ ਉਹਦੇ ਨਾਲ ਗੱਲ ਕਰਦਾ ਸਾਹਿਲ ਨਾਲ ਵੀ ਜਿਹੜਾ ਕੀ ਹੈ ਫਾਦਰ ਸਾਹਿਬ ਦਾ, ਮਦਰ ਦਾ ਜਿਹੜਾ ਕਿ ਨਾਮ ਨਹੀਂ ਨਿਕਲਿਆ ਘੋਟਾਲੇ ਵਿੱਚੋਂ, ਤਾਂ ਸਾਡੀ ਜਿਹੜੀ 2.5 ਲੱਖ ਦੀ ਰਕਮ ਹੈ ਵਾਪਸ ਕੀਤੀ ਜਾਵੇ।
ਜੀ।
ਪਰੰਤੂ ਜੇ ਗੱਲ ਕਰੀਏ ਮੀਨਾਕਸ਼ੀ ਜੀ, ਕਿਤੇ ਨਾ ਕਿਤੇ ਉਸਦੇ ਬੇਟੇ ਨੂੰ ਪਹਿਲਾਂ ਵੀ ਇਹਨਾਂ ਤੇ ਸ਼ੱਕ ਹੋਣ ਕਾਰਨ ਜਿਹੜਾ ਕਿ ਉਹ ਰਕਮ ਦੀ ਦਿੰਦੀ ਵੀ ਜਦ ਵੀ ਰਕਮ ਦਿੰਦਾ ਤਾਂ ਉਹਦੀ ਵੀਡੀਓ ਜਿਹੜੀ ਕਲਿੱਪ ਬਣਾ ਲੈਂਦਾ, ਜਿਹੜੀ ਕਿ ਉਹ ਆਉਣ ਵਾਲੇ ਟਾਈਮ ਤੇ ਵਿਜੀਲੈਂਸ ਨੂੰ ਦਿੰਦਾ।
ਜੀ।
ਕਿਉਂਕਿ ਜਦ ਇਸ ਤੋਂ ਪੈਸੇ ਮੰਗੇ ਜਾਂਦੇ ਨੇ ਸਾਹਿਲ ਗੋਇਲ ਤੋਂ ਸਰਪੰਚ ਦੇ ਬੇਟੇ ਵੱਲੋਂ, ਤਾਂ ਉਹ ਸਰੇਆਮ ਜਿਹੜਾ ਕਿ ਉਹਨੂੰ ਧਮਕੀਆਂ ਦਿੰਦਾ ਜਾਨੋਂ ਮਾਰਨ ਦੀ।
ਜੀ।
ਤੇ ਨਾਲੇ ਕਹਿੰਦਾ ਕਿ ਜੇ ਪੈਸੇ ਮੰਗੇਗਾ ਤਾਂ ਉਸ ਨੂੰ ਕਿਤੇ ਨਾ ਕਿਤੇ ਗਾਇਬ ਕਰ ਦਿੱਤਾ ਜਾਏਗਾ, ਜਿਸ ਤੋਂ ਵੀ ਡਰ ਕੇ ਉਹ ਵੀਡੀਓ ਲੈ ਕੇ, ਪ੍ਰੂਫ ਲੈ ਕੇ ਜਿਹੜਾ ਕੀ ਹੈ ਵਿਜੀਲੈਂਸ ਨੂੰ ਅਪਰੋਚ ਕਰਦਾ ਤੇ ਵਿਜੀਲੈਂਸ ਜਿਹੜਾ ਕਿ ਇਹ ਪ੍ਰੂਫ ਦੇ ਆਧਾਰ ਤੇ ਬੜੀ ਜਲਦੀ ਹਰਕਤ ਵਿੱਚ ਆਉਂਦੀ ਹੈ ਤੇ 2 ਦਿਨ ਪਹਿਲਾਂ ਜਿਹੜਾ ਕਿ ਸਾਹਿਲ ਗੋਇਲ ਦੀ ਅਰੈਸਟ ਪਾ ਦਿੱਤੀ ਜਾਂਦੀ ਹੈ।
ਜੀ, ਤਾਂ ਇਹ ਜਿਹੜਾ ਮਾਮਲਾ ਹੈ ਰਿਸ਼ਵਤ ਲੈਣ ਦਾ, ਇਹ ਕਿੰਨੇ ਟਾਈਮ ਪਹਿਲਾਂ ਦਾ ਹੈ?
ਜੀ, ਇਹ 2018 ਦਾ ਦੱਸਿਆ ਜਾ ਰਿਹਾ ਘੋਟਾਲੇ ਦਾ, ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਸਾਹਿਲ ਗੋਇਲ ਨੂੰ ਸਾਬਕਾ ਸਰਪੰਚ ਦੇ ਬੇਟਾ ਤੇ ਸਰਪੰਚ ਮਿਲਦੇ ਨੇ ਤੇ 2.5 ਲੱਖ ਦੀ ਜਿਹੜੀ ਕਿ ਰਿਸ਼ਵਤ ਦੀ ਉਹਨਾਂ ਦੀ ਆਪਸ 'ਚ ਗੱਲ ਹੁੰਦੀ ਹੈ ਤੇ ਕੁਝ ਪੇਮੈਂਟ ਆਨਲਾਈਨ ਤੇ ਲੱਖ ਰੁਪਏ ਦੇ ਕਰੀਬ ਉਹ ਜਿਹੜਾ ਕੀ ਹੈ ਬਾਈ ਹੈਂਡ ਦਿੰਦਾ, ਜਿਸ ਦੀ ਕਿ ਵੀਡੀਓ ਕਲਿੱਪ ਉਹ ਆਪਣੇ ਫੋਨ ਵਿੱਚ ਸੇਵ ਕਰ ਲੈਂਦਾ।
ਜੀ, ਜੀ, ਤਾਂ ਅੱਜ ਵਿਜੀਲੈਂਸ ਵਿਭਾਗ ਦੀ ਟੀਮ ਦੇ ਵੱਲੋਂ ਇਸ ਬਾਬਤ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ ਮੀਡੀਆ ਦੇ ਨਾਲ?
ਨਹੀਂ, ਹਜੇ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਸਾਬਿਤ ਕੀਤੀ। ਇਹ ਅੰਦਰ ਸਾਡੇ ਸੂਤਰਾਂ ਦੇ ਹਵਾਲੇ ਤੋਂ ਪਤਾ ਚੱਲਦਾ ਹੈ ਵੀ ਜਿਹੜਾ ਕੀ ਹੈ ਅੱਜ ਸਾਹਿਲ ਗੋਇਲ ਤੇ ਉਹਦਾ ਜਿਹੜਾ ਕੀ ਸਾਥੀ ਦੱਸਿਆ ਜਾ ਰਿਹਾ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ, ਪਰੰਤੂ ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿਉਂਕਿ ਕੱਲ ਵੀ ਕਿਹਾ ਗਿਆ ਸੀਗਾ ਵੀ ਜਿਹੜਾ ਕੀ ਹੈ ਇਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ, ਪਰੰਤੂ ਕੀਤਾ ਨਹੀਂ ਗਿਆ।
ਜੀ, ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ। ਸੋ ਇਹ ਸਨ ਸਾਡੇ ਸਹਿਯੋਗੀ ਅਜੇ ਕੁਮਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ 2 ਦਿਨ ਪਹਿਲਾਂ ਹੀ ਵਿਜੀਲੈਂਸ ਵਿਭਾਗ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ, ਜਿਸ ਤੋਂ ਬਾਅਦ ਵਿਜੀਲੈਂਸ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਹੁਣ ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ।